ਅਲ ਇੱਕ ਗਲਤ ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ ਉਹਨੂੰ ਗਲਤ ਤਰੀਕੇ ਨਾਲ ਪ੍ਰੋਮੋਟ ਕਰਕੇ ਬੱਚਿਆਂ ਤੱਕ ਪਹੁੰਚਦਿਆਂ ਕਰਨੀਆਂ ਜਿਹਦੇ ਕਰਕੇ ਸਾਡੇ ਕੋਲੇ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨ ਦੇ ਕੇਸ ਆਉਂਦੇ ਤੇ ਉਹਨਾਂ ਤੋਂ ਪਤਾ ਲੱਗਾ ਵੀ ਆਨਲਾਈਨ ਵੈਦਾਂ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦਿਆਂ ਕਰ ਦਿੰਦੇ ਜੋ ਗੈਰ ਕਾਨੂੰਨੀ ਹੈ ਇੱਕ ਤੇ ਜੋ ਉਹ ਪ੍ਰੋਮੋਸ਼ਨਾਂ ਕਰ ਰਹੇ ਆ ਇੰਟਰਨੈਟ ਤੇ ਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ ਚ ਲਿਖੀ ਆ ਉਹ ਬਹੁਤ ਹੀ ਗੈਰ ਕਾਨੂੰਨੀ ਤੇ ਅਸ਼ਲੀਲਤਾ ਫਲਾਉਂਦੀ ਆ ਜਿਹਦੇ ਅਸੀਂ ਸਖਤ ਖਿਲਾਫ ਆ ਇਸ ਕਰਕੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਏਸੀ ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ ਜਿਵੇਂ ਮੰਨ ਲਓ ਡੇਢ ਦੋ ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ ਫੋਟੋ ਜਾਂ ਵੀਡੀਓ ਪਾਊਗੇ ਉਹਦੇ ਤੇ ਧਾਰਾ ਲੱਗੂਗੀ ਮੇਰੇ ਤੇ ਤਿੰਨ ਪਰਚੇ ਚੱਲਦੇ ਆ ਹਥਿਆਰਾਂ ਦੀ ਫੋਟੋ ਪਾਉਣ ਤੇ 188 ਜਾਂ ਪੁੱਛਗੇ ਚੁndi ਹਥਿਆਰ ਕਿੱਥੋਂ ਆਇਆ ਕਿਨੇ ਲਿਆ ਗੋਲੀਆਂ ਕਿੰਨੀਆਂ ਕੀ ਦਾ ਲਾਇਸੈਂਸ ਆ ਉਸ ਤਰੀਕੇ ਨਾਲ ਮੈਂ ਕਹਿੰਨਾ ਵਾਂ ਹਥਿਆਰਾਂ ਤੇ ਜੇ ਤੁਸੀਂ ਬਣਾਤਾ ਸਾਨੂੰ ਤਰਾਜ ਕੋਈ ਨਹੀਂ ਇਸ ਗੱਲ ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ ਉਹਨਾਂ ਦੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ ਸਾਡੇ ਦੇ ਪਰਚਾ ਦਰਜ ਹੁੰਦਾ ਬਾਅਦ ਚ ਘਰੋਂ ਲੈ ਕੇ ਜਾਂਦੇ ਆ ਇਸ ਕਰਕੇ ਅਸੀਂ ਇਸ ਚੀਜ਼ ਨੂੰ ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹਾਂ ਕਿੰਨੇ ਕੁ ਮੁੱਦੇ ਤੁਸੀਂ ਕਾਫੀ ਮੁੱਦੇ ਨੇ ਇਹ ਹੈਗੇ 7-8 ਅਸੀਂ ਸ਼ੇਅਰ ਕਰ ਸਕਦੇ ਆ ਪਰ ਮੈਂ ਇਹ ਕਹਿਣਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਐ ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ ਆ ਹੌਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ ਕੀ ਇਸ ਤਰ੍ਹਾਂ ਦੇ ਨਾਮ ਜਿਹੜਾ ਆਪੇ ਬੌਲੈਂਕ ਤੋਂ ਵੀ ਪ੍ਰੋਮੋਸ਼ਨ ਕਾਫੀ ਹੋਣ ਲੱਗੇ ਨਾ ਕੀ ਹਾਂਜੀ ਤੁਸੀਂ ਬਲੌਗਰ ਦਾ ਨਾਮ ਦੱਸੋ ਹਾਂਜੀ ਉਹ ਇੱਕ ਦੇਖੋ ਵੈਦਤਾ ਸੀ ਉਹ ਆਪਦੇ ਪਰਸਨਲ ਚੈਨਲ ਬਣਾ ਕੇ ਅਸੀਂ ਨੂੰ ਪ੍ਰਮੋਟ ਕਰਦੇ ਸੀ ਵੇਚਦੇ ਸੀ ਕਮਾਈ ਮੋਟੀ ਹੁੰਦੀ ਆ ਪਰ ਉਸ ਚੀਜ਼ ਨੂੰ ਇੱਕ ਬੀਬੀ ਜੀ ਦੀ 22-23 ਸਾਲ ਉਮਰ ਆ ਲੜਕੀ ਫੀਮੇਲ ਮੇਲ ਦੀਆਂ ਕੀ ਬਿਮਾਰੀਆਂ ਨੇ ਤੇ ਉਹਨਾਂ ਦਾ ਹੱਲ ਕੀ ਹੋਊਗਾ ਉਹ ਆਪ ਦੱਸ ਰਹੀ ਐ ਉਸ ਚੀਜ਼ ਨੂੰ ਸਾਡੇ ਕੋਲੋਂ ਰਿਕਾਰਡ ਵੀਡੀਓ ਆ ਉਹਦੀਆਂ ਵੀਡੀਓ ਜਿੱਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲੋ ਜੇ ਛੋਟਾ ਵਾ ਤਾਂ ਵੱਡਾ ਕਰ ਲੋ ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲੀਆ ਉਹਦਾ ਬਹੁਤ ਤਰਾਜ ਹੋਗਾ ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ ਜੇ ਆ ਰਹੀ ਪੰਜਾਬ ਦੀ ਧਰਤੀ ਤੇ ਇਹ ਗੱਲਾਂ ਕਰਦਿਆਂ ਨੂੰ ਫਿਰ ਬੱਚਿਆਂ ਨੇ ਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ ਤੇ ਰੁਕਣਾ ਚਾਹੀਦੇ ਆ ਪੰਜਾਬ ਦੇ ਦੇਖੋ ਸਰਕਾਰ ਵੀ ਵੇਲੀ ਨਹੀਂ ਨਾ ਹੀ ਪ੍ਰਸ਼ਾਸਨ ਵੇਲਾ ਅਸੀਂ ਉਹ ਸਤਕਾਰਯੋਗ ਨੇ ਅਫਸਰ ਰੇ ਪੜ ਲੈ ਕੇ ਬਣੇ ਨੇ ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ ਅਸੀਂ ਨਹੀਂ ਕਹਿੰਦੇ ਕਿ ਸਾਡੀ ਗੱਲਬਾਤ ਹੈਗੀ ਉਹਦੇ ਤੇ 24 ਘੰਟਿਆਂ ਚ ਸੁਨਵਾਈ ਕੀਤੀ ਜਾਵੇ ਜਦੋਂ ਸਾਡੀ ਕੰਪਲੇਂਟ ਹੈ ਕੇਐਸਐਸਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾ ਪੰਚਾਰਾਹੀਂ ਉਹਦੇ ਤੇ ਅਸੀਂ 1 ਮਹੀਨਾ ਵੇਟ ਕਰਾਂਗੇ ਹਾਲਾਂਕਿ ਉਹਦਾ ਰਿਜ਼ਲਟ ਤਾਂ 24 ਘੰਟਿਆਂ ਚ ਹੀ ਆਉਂਦਾ ਪਰ 1 ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ ਤੇ ਕਾਰਵਾਈ ਹੋ ਜਾਈ ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ ਨਾ ਸਾਡੇ ਘਰੇ ਪ੍ਰੋਬਲਮ ਹੈ ਇਸ ਗੱਲ ਦੀ ਨਾ ਹੀ ਮੇਰਾ ਪਰਿਵਾਰ ਆ ਨਾ ਮੇਰਾ ਵਿਆਹ ਹੋਇਆ ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂਹੋਂ ਦੇ ਮਾਪਿਓ ਦੇ ਮੂਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ 15 ਸਾਲ ਆ ਤੇ ਉਹ ਆਪਦੀ ਸੱਕੀ ਭੈਣ ਨਾਲ ਫਿਜ਼ੀਕਲ ਰਿਲੇਸ਼ਨ ਚਾ ਸਾਡੇ ਮੁੰਡੇ ਦੀ ਉਮਰ 25 ਸਾਲ ਆ ਉਹ ਆਪਦੀ 15 ਸਾਲ ਦੀ ਸੱਕੀ ਭਤੀਜੀ ਨਾਲ ਰਿਲੇਸ਼ਨ ਦੇ ਵਿੱਚ ਆ ਮੁੰਡੇ ਦੀ ਉਮਰ 25 ਸਾਲ ਆ ਉਹ 7 ਸਾਲ ਦੀ ਬੱਚੀ ਆ ਜਿਹੜੀ ਉਹਦੀ ਸਕੇ ਚਾਚੇ ਦੀ ਕੁੜੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਦੁੱਖ ਲੱਗਦਾ ਬਈ ਇਸ ਗੱਲ ਦਾ ਅਣਖਾ ਗੈਰਤਾ ਪੰਜਾਬ ਚੋਂ ਮੁੱਕਦੀਆਂ ਜਾ ਰਹੀਆਂ ਜਿੰਨਾ ਸਿੱਖਾਂ ਨੇ ਜਾਂ ਪੰਜਾਬ ਬਸੰਗਾਂ ਨੇ ਇਸ ਧਰਤੀ ਤੇ ਜਨਮ ਲਿਆ ਕਿਸੇ ਵੀ ਧਰਮ ਦੇ ਨੌਜਵਾਨ ਨੇ ਉਹਨਾਂ ਨੇ ਬਗਾਨੀ ਇੱਜ਼ਤਾਂ ਨੂੰ ਬਚਾਉਣ ਖਾਤਰ ਤਾਂ ਲੜਨ ਵਾਲੇ ਜਿਹੜੇ ਬਲੱਡ ਸੀਗੇ ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ ਤੇ ਨਿਗਰ ਰੱਖ ਲਈ ਆ ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ ਇਸ ਤੋਂ ਪਹਿਲੋ ਇੱਕ ਮੈਂ ਪ੍ਰੋਡੂਸਰ ਡੀ ਐਕਸ ਐਕਸ ਨੂੰ ਕੁੱਟਿਆ ਸੀ ਹਜੇ ਤੱਕ ਸਾਡੇ ਤੋਂ ਪਰਚਾ ਦਰਜ ਆ ਉਹਦੇ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਸਾਡਾ ਵੈਰ ਵੈਰੀ ਨਹੀਂ ਹੈਗਾ ਉਹ ਨੌਜਵਾਨਾ ਸਾਡਾ ਭਰਾ ਇਸ ਕਰਕੇ ਗੁੱਟਿਆ ਸੀ ਵੀ ਉਹ ਗਲਤ ਤਰੀਕੇ ਦੱਸਦਾ ਮੁੰਡੇ ਕੁੜੀਆਂ ਨੂੰ ਮਿਲਣ ਦੇ ਤੇ 3 ਸਾਲ ਹੋ ਗਏ ਕੁੱਟੇ ਨੂੰ ਸਾਡੇ ਦੇ ਪਰਚਾ ਚੱਲਦਾ ਉਹ ਨੂੰ ਪੁਲਿਸ ਹਜੇ ਤੱਕ ਰੋਕ ਨਹੀਂ ਸਕੀਗੀ ਉਹਦੇ ਤੇ ਵੀ ਦੁਆਰਾ ਕੰਪਲੇਂਟ ਐਸਐਸਪੀ ਦਫ਼ਤਰ ਘੱਟੋ ਘੱਟ 10 ਪੰਚਾਇਤਾਂ ਭੇਜਾਂਗੇ ਮਾਨਸਾ ਜ਼ਿਲ੍ਹੇ ਦੇ 10 ਸਰਪੰਚ ਹੋਣਗੇ ਤੇ ਉਹਨਾਂ ਨਾਲ 5-5 ਮੈਂਬਰ 50 ਜਣੇ ਹੋਣਗੇ ਘੱਟੋ ਘੱਟ ਰੀ ਤਾਂ 60-70 ਬੰਦੇ ਜਾ ਕੇ ਕਹਿਣਗੇ ਵੀ ਇਹਨਾਂ ਦੇ ਪੇਜ ਚੈਨਲ ਜੋ ਹੈਗੇ ਬੰਦ ਤੇ ਬੰਦ ਦੀ ਕਾਰਵਾਈ ਕੀਤੀ ਹੈ ਵਿੱਦ ਪ੍ਰੂਫ ਦੇਵਾਂਗੇ ਸਾਡੇ ਕਿਟਾਪੇ ਤੋਂ ਵੱਧ ਹੋਈਆਂ ਗਾਲੀ ਗਲੋਚਾਂ ਦੇ ਵਿੱਦ ਪ੍ਰੂਫ ਦੇਵਾਂਗੇ ਅਸੀਂ ਜੇ ਨਾਲ ਫਿਰ ਕੋਈ ਨਾ ਭਾਈ ਮਹੀਨਾ ਹੋਰ ਵੇਟ ਕਰ ਲਿਓ ਫਿਰ ਕੁਝ ਨਾ ਕੁਝ ਤਾਂ ਨੌਜਵਾਨ ਬੈਠਣਗੇ ਨੰਗ ਸਿੰਘ ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ ਹੁਣ ਸਾਡਾ ਤਾਂ ਕੋਈ ਜਥੇਦਾਰ ਐ ਨਹੀਂਗਾ ਅਸੀਂ ਤਾਂ ਜਿਤੇਮ ਆ ਸਾਡਾ ਕਾਲ ਤਖਤ ਖਾਲੀ ਬੈਠਾ ਵੇ ਸਮਝ ਗਏ ਸਾਨੂੰ ਕਿਸੇ ਤੋਂ ਆਸ ਨਹੀਂ ਹੈ ਉਹਨਾਂ ਨੇ ਬਾਈ ਜੀ ਉਹਨਾਂ ਨੇ ਗੱਲ ਕੀਤੀ ਸੀ ਸ਼ਹੀਦਾਂ ਦੀ ਫੋਟੋ ਲਾਉਣ ਤੇ ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ ਤੇ ਉਹ ਜਿਹੜੇ ਹੁਣ ਆਲੇ ਬੈਠੇ ਸਰਕਾਰ ਦੀ ਬੁੱਕਲ ਚ ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ ਦੋ ਤਿੰਨ ਅਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ ਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੂਗੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ ਕਰਾਂਗੇ